Sarbjit sangrurvi ਦੀ ਕਵਿਤਾ। ਲੱਗੇ ਸੱਟ ਦਿਲ ਤੇ ਭਾਰੀ, ਲੱਗੇ ਸੱਟ ਦਿਲ ਤੇ ਭਾਰੀ, ਬੋਲਣ ਮੰਦਾ ਤੇਰੇ ਬਾਰੇ ਨੇ। ਹੰਝੂ ਅੱਖਾਂ ਵਿੱਚ, ਹੰਝੂ ਅੱਖਾਂ ਵਿੱਚ ਮੇਰੇ ਖਾਰੇ ਨੇ, ਹੰਝੂ ਅੱਖਾਂ ਵਿੱਚ ਮੇਰੇ ਖਾਰੇ ਨੇ, ਹੰਝੂ ਅੱਖਾਂ ਵਿੱਚ, ਹੰਝੂ ਅੱਖਾਂ ਵਿੱਚ ਮੇਰੇ ਖਾਰੇ ਨੇ। ਕਿੰਜ ਮਨਾਉਣੇ ਉਹ ਖੁਸ਼ੀਆਂ, ਕਿੰਜ ਮਨਾਉਣੇ ਉਹ ਖੁਸ਼ੀਆਂ, ਪਿਆਰ ਬਾਜੀ ਜੋ ਹਾਰੇ ਨੇ ਜੀ, ਹਾਂਜੀ, ਪਿਆਰ ਬਾਜੀ ਜੋ ਹਾਰੇ ਨੇ। ਹੰਝੂ ਅੱਖਾਂ ਵਿੱਚ ਖਾਰੇ ਨੇ ਜੀ, ਹਾਂਜੀ, ਹੰਝੂ ਅੱਖਾਂ ਵਿੱਚ ਖਾਰੇ ਨੇ। ਲੱਗੀ ਸੱਟ ਦਿਲ ਤੇ ਭਾਰੀ, ਲੱਗੀ ਸੱਟ ਦਿਲ ਤੇ ਭਾਰੀ, ਬੋਲਣ ਮੰਦਾ ਤੇਰੇ ਬਾਰੇ ਨੇ। ਹੰਝੂ ਅੱਖਾਂ ਵਿੱਚ ਖਾਰੇ ਨੇ ਜੀ, ਹਾਂਜੀ, ਹੰਝੂ ਅੱਖਾਂ ਵਿੱਚ ਖਾਰੇ ਨੇ, ਹੰਝੂ ਅੱਖਾਂ ਵਿੱਚ ਖਾਰੇ ਨੇ ਜੀ, ਹਾਂਜੀ, ਹੰਝੂ ਅੱਖਾਂ ਵਿੱਚ ਖਾਰੇ ਨੇ। ਸਭਨਾਂ ਦੇ ਨੇ ਭੁੱਲ ਜਾਣੇ, ਸਭਨਾਂ ਦੇ ਨੇ ਭੁੱਲ ਜਾਣੇ।